ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਆਪਣਾ ਸ਼ੁਰੂ। ਟਾਈਮ ਹੋ ਗਿਆ 6:30। ਫੇਰ ਹਰ ਇੱਕ ਗੱਲ ਨਾਲ ਡੈਡੀ ਚੇਤੇ ਆਉਂਦਾ। ਅੱਗੇ 6:30 ਉਹਨੇ ਆਣ ਕੇ ਬੰਦਿਆਂ ਨੂੰ ਆਵਾਜ਼ ਮਾਰ ਦੇਣੀ। ਹੁਣ ਜ਼ਿੰਮੇਵਾਰੀਆਂ ਸਾਂਭਣੀਆਂ ਪੈਣੀਆਂ, ਕਰਨੀਆਂ ਪੈਣੀਆਂ, ਕਿਉਂਕਿ ਕੰਮ ਚਲਾਉਣੇ ਪੈਣੇ ਆ। ਹੁਣ ਉੱਠ ਕੇ ਆ ਗਏ ਆ ਤੇ ਸਾਰੇ ਬੰਦਿਆਂ ਨੂੰ ਚਾਹ ਪਿਆ ਕੇ ਘੀਆ ਕੱਦੂ ਲੱਗੇ ਪੂਰੇ ਤੜਾਉਣੇ ਅੱਜ, ਨਾਲੇ ਇਹਨਾਂ ਨੂੰ ਥੋੜ੍ਹੀ ਜਿਹੀ ਗੋਡੀ ਮਰਾਉਣੇ ਆ, ਜਿਹੜਾ ਸਲਾਬਾ ਜਿਹਾ ਰੇਤ ਜਿਹੀ ਛੱਡਦੀ ਨਹੀਂ ਚੁੱਕਿਆ ਜਾਵੇ। ਨਾਲੇ ਗੰਢਿਆਂ ਦੀ ਗੋਡੀ ਮਰਾਉਣੇ, ਗੰਢਿਆਂ ਨੂੰ ਖਾਦ ਪਾਉਣੇ, ਸਪਰੇਅ ਕਰਾਉਣੇ, ਸਾਰੇ ਕੰਮ ਕਰਨ ਵਾਲੇ ਆ। ਕਿਉਂਕਿ ਡੈਡੀ ਨੇ ਆਖਣਾ, "ਪੁੱਤ ਦਿਹਾੜੀ ਬੜੀ ਆ ਤੇ ਵੇਲੇ ਨਾਲ ਉੱਠਿਆ ਕਰੋ।" ਤੇ ਉਦੋਂ ਹੁੰਦਾ ਸੀ, "ਚੱਲ ਉੱਠ ਹੀ ਪੈਣਾ ਇਹਨੇ," ਤੇ ਉੱਠ ਕੇ ਜਾ ਕੇ ਕੰਮ ਕਰ ਲੈਣਾ। ਹੁਣ ਨਹੀਂ, ਇਹੋ ਕੁਛ ਸਿਖਾ ਗਿਆ, ਹੁਣ ਕਰਾਂਗੇ। ਬਸ ਤੜਕੇ ਉੱਠ ਕੇ ਬੰਦੇ ਠਾ ਕੇ ਵੇਲੇ ਨਾਲ ਕੰਮ ਤੇ ਲਾਏ। ਹੁਣ ਕੱਲ੍ਹ ਹਿਸਾਬ ਨਾਲ 9 ਵਜੇ ਅੱਗੇ ਕੰਮ ਤੇ ਲੱਗਦੇ ਆ। ਕੱਲ੍ਹ ਹਿਸਾਬ ਨਾਲ 9 ਵਜੇ ਅੱਗੇ ਫਾਟ ਲਾਹ ਤੀ। ਉਠਵਾ, ਉਠਵਾ ਰੇ, ਉਠਵਾ, ਉਠਵਾ। ਅੱਜ ਪੂਰੀ ਫੇਰ ਧੁੰਦ ਪੈ ਗਈ ਆ ਇਹ ਦਿਨ, ਕਿਉਂਕਿ ਪਰਮਾਤਮਾ ਨੂੰ ਪਤਾ ਵਾ ਫਸਲ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਜਿੱਥੇ ਠੰਡ ਦੀ ਜ਼ਰੂਰਤ ਆ, ਠੰਡ ਪੈ ਜਾਂਦੀ ਆ, ਜਦੋਂ ਗਰਮੀ ਦੀ ਜ਼ਰੂਰਤ ਆ, ਗਰਮੀ ਪੈ ਜਾਂਦੀ ਆ। ਜਦੋਂ ਮਾੜੀ ਜਿਹੀ ਗਰਮੀ ਵਧਣ ਲੱਗਦੀ, ਉਦਣ ਹੀ ਠੰਡ ਹੋ ਜਾਂਦੀ। ਹੁਣ ਬੱਦਲ ਕਣੀ ਦਾ ਮੌਸਮ ਬਣਿਆ ਪਿਆ, ਵੇਖੋ ਹੁਣ ਪੈਂਦਾ ਕਿ ਨਹੀਂ ਪੈਂਦਾ। ਚੱਲ ਆ ਜਾ, ਆ ਜਾ ਪੁੱਤ, ਚਾਹ ਪੀ ਲੈ ਥੱਲੇ। ਇੱਥੋਂ ਜਿੰਨਾ ਚਿਰ ਰੋਟੀ ਰਾਟੀ ਹੁੰਦੀ, ਰੋਟੀ ਰਾਟੀ ਦਾ ਟਾਈਮ, ਓਨੇ ਚਿਰ ਨੂੰ ਇੱਥੇ ਸਫਾਈ ਕਰਕੇ ਉਹ ਵੀ ਸਾਰੇ ਕੰਮ ਕਰਨੇ ਪੈਣੇ। ਕੰਮ ਜੁੜੇ ਬੜੇ ਪਏ, ਕਣਕ ਸੀਜ਼ਨ ਦਾ ਕਰਕੇ ਜਿਹੜੀ ਆ ਉਹ ਭਰਨੀ ਪੈਣੀ ਆ। ਅਜੇ ਪਪੂਲਰ ਲੱਗਣ ਵਾਲੇ ਆ, ਇੱਕ ਹੁਣ ਪਰਾਲੀ ਵਾਲੇ ਵਿੱਚੇ ਆਉਣ ਡੈ ਪਏ ਆ, ਤੇ ਇਹ ਵੀ ਲੱਦਣਾ, ਇਹਦਾ ਅੱਡ ਠੇਕਾ ਮਾਰਿਆ। ਸਾਰੇ ਕੰਮ ਨਾਲ ਨਾਲ ਕਰਨ ਵਾਲੇ। ਤੇ ਗੱਲ ਕਦੀ ਪਰਾਂ ਸੁੱਟੀ ਆ ਪਰਾਲੀ, ਆਪਾਂ ਸਾਰੀ ਇਕੱਠੀ ਕਰਨੀ ਇੱਥੇ ਨਾ ਇੱਕ ਥਾਂ ਤੇ। ਇੱਧਰ ਸੁੱਟ ਦੇ ਪੁੱਤ, ਆਹ ਉੱਧਰ ਸੁੱਟ ਦੇ ਜਾਂ ਉੱਧਰ ਸੁੱਟ ਦੇ। ਆਪਾਂ ਪਰਾਲੀ ਆ ਸਾਰੀ ਤੰਗਲੀ ਨਾਲ ਇਕੱਠੀ ਕਰਨੀ ਆ।
ਪੁੱਤ ਜ਼ਰੂਰ ਕਰ ਏਦਾਂ ਚੰਗਾ। ਤੈਨੂੰ ਆਪਾਂ ਸਿਆਲ ਨਹੀਂ ਹੁਣ ਆਪਣੇ ਬੰਦੇ ਛੱਡ ਕੇ ਆਉਣੇ ਕੱਲੀ ਕੱਲੀ ਮੋਟਰ ਤੇ। ਕਣਕਾਂ ਦਾ ਕੰਮ ਚੱਲਣ ਡਿਆ, ਨਾਲ ਕੰਮ ਜ਼ਿਆਦੇ ਆ ਤੇ ਹੁਣ ਕੰਮ ਹੁੰਦਿਆਂ ਹੁੰਦਿਆਂ ਹੋਣੇ ਆ। ਬਾਕੀ ਵਾਹਿਗੁਰੂ ਭਲੀ ਕਰੇ, ਤੰਦਰੁਸਤੀਆਂ ਬਖਸ਼ੇ, ਸਾਰਾ ਕੁਝ ਹੋ ਜਾਣਾ, ਪਰਿਵਾਰ ਚ ਏਕਤਾ ਬਖਸ਼ੇ। ਅੱਗੇ ਆਹ ਕੰਮ ਜਿਹੜਾ ਸੀ ਉਹ ਕੋਈ ਨਾ ਕੋਈ ਕਰ ਦਿੰਦਾ। ਚਲੋ। ਡੈਡੀ ਹੁਣਾਂ ਦਾ ਸ਼ੌਂਕ ਹੁੰਦਾ ਸੀ, ਬਾਪੂ ਸਾਡੇ ਦਾ ਸ਼ੌਂਕ ਹੁੰਦਾ ਸੀ ਵੀ ਮੋਟਰਾਂ ਤੇ ਬੇਰੀਆਂ ਹੋਣ, ਕਿਉਂਕਿ ਉਹ ਹੁੰਦਾ ਸੀ ਪਹਿਲਾਂ ਪੜ੍ਹਿਆ ਲਿਖਿਆ ਘੱਟ ਹੀ, ਅਨਪੜ੍ਹ ਹੀ, ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਜਦੋਂ ਕਹਾਣੀਆਂ ਕਹੂਣੀਆਂ ਸੁਣਨੀਆਂ ਤੇ ਬੇਰੀਆਂ ਲਾਈਆਂ ਉਹਨੇ, ਉਹ ਕੀਤਾ ਜੋ ਕੀਤਾ, ਉਹਨੂੰ ਸ਼ੌਂਕ ਹੁੰਦਾ ਵੀ ਆਪਣੀ ਹਰ ਇੱਕ ਮੋਟਰ ਤੇ ਬੇਰੀ ਹੋਵੇ। ਸਾਡੇ ਤਕਰੀਬਨ ਹਰ ਇੱਕ ਮੋਟਰ ਤੇ ਬੇਰੀ ਆ, ਕਿਸੇ ਨੂੰ ਕਦੀ ਨਹੀਂ ਡੱਕਿਆ ਬੇਰ ਖਾਣ ਤੋਂ, ਜੋ ਮਰਜ਼ੀ ਕੋਈ ਖਾਵੇ। ਤੇ ਹੁਣ ਇਹਨਾਂ ਨੂੰ ਇੱਥੇ ਰੋਟੀ ਪਾਣੀ। ਹਲਾਈਂ ਥੋੜ੍ਹਾ ਜਿਹਾ ਯਾਰ ਮੋਹਨ, ਮਾੜੀ ਲਾਈਂ ਬੇਰੀ ਜਿਹੀ, ਬੇਰ ਖਾਈਏ ਥੋੜ੍ਹੇ। ਪਰਾਂ ਜਾ। ਬਹੁਤ ਬੇਰ ਲੱਗਾ, ਜਿਹਨੇ ਖਾਣਾ ਹੋਵੇ ਆ ਕੇ ਖਾ ਸਕਦਾ। ਹੁਣ ਸਾਰਿਆਂ ਨੂੰ ਮੋਟਰਾਂ ਤੇ ਛੱਡ ਗਏ। ਗਿੱਲੀ ਸਬਜ਼ੀ ਆ, ਸੁੱਕੀ ਤੇ ਹੈਗੀ ਆ।
ਦਹੀਂ ਲੈਣਾ।
ਇੱਕ ਵੀਰ ਪੁੱਛਦਾ ਸੀ ਵੀ ਤੁਸੀਂ ਬੰਦਿਆਂ ਨੂੰ ਕਿਹੋ ਜਿਹੀ ਰੋਟੀ ਖਵਾਉਂਦੇ ਆ? ਜੋ ਅਸੀਂ ਘਰੇ ਖਾਂਦੇ ਉਹੋ ਹੀ ਇਹਨਾਂ ਨੂੰ। ਸਬਜ਼ੀ ਪਾ ਲਾ। ਆਹ ਹੁਣ ਦੂਸਰੀ ਮੋਟਰ ਆ, ਇੱਥੇ ਵੀ ਬੇਰੀ, ਹਰ ਇੱਕ ਮੋਟਰ ਤੇ ਬੇਰੀ ਤੇ ਫਲ ਦਾ ਬੂਟਾ ਇਹਨਾਂ ਦਾ ਹੁੰਦਾ ਸੀ। ਹੁਣ ਆਪ ਵੀ ਗਾਂਹ ਇਹੋ ਹੀ ਸੋਚ ਰੱਖਾਂਗੇ ਵੀ ਜਿੰਨਾ ਵੀ ਹੋ ਸਕੇ, ਕਿਉਂਕਿ ਕੁਦਰਤ ਨਾਲ ਜਿਹੜਾ ਪਿਆਰ ਆ ਨਾ, ਸਭ ਤੋਂ ਵੱਡੀ ਚੀਜ਼ ਆ। ਡੈਡੀ ਦਾ ਬਹੁਤ ਜ਼ਿਆਦਾ ਮੋਹ ਹੁੰਦਾ ਸੀ ਬੂਟਿਆਂ ਨਾਲ, ਰੁੱਖਾਂ ਨਾਲ। ਹੁਣ ਉੱਦਾਂ ਹੀ ਉਹਦੀ ਜਿਹੜੀ ਆ, ਉਹਨਾਂ ਦੀ, ਬਾਪੂਆਂ ਦੀ ਯਾਦ ਨੂੰ ਤਾਜ਼ਾ ਰੱਖਾਂਗੇ। ਤਾਇਆ ਮਹਿੰਦਰ ਸਿੰਘ ਵੀ ਆਂਹਦਾ ਹੁੰਦਾ ਮੈਂ ਬਾਗ ਲਾਉਣਾ, ਤੇ ਦੂਜਾ ਇਹ ਗਿਆ, ਇਹ ਵੀ ਆਂਹਦਾ ਹੁੰਦਾ ਮੈਂ ਬਾਗ ਲਾਉਣਾ। ਕਿ ਵਾਹਿਗੁਰੂ ਅਰਦਾਸ ਆ ਵੀ ਸਾਨੂੰ ਇਹਨਾਂ ਦੇ ਪੂਰਨੇ। ਬਈ ਇਹਦੇ ਕੰਮ ਪੁੱਠੇ ਆ। ਚਲੋ ਅਸੀਂ ਉੱਧਰ ਫਾਦਰ ਸਾਹਿਬ ਦੇ ਭੋਗ ਦਾ ਕਰਕੇ ਲੱਗੇ ਰਹੇ ਤੇ ਉਹਨੇ ਪਹਿਲਾਂ ਨੀਵੇਂ ਖੱਤੇ ਭਰੇ ਆ, ਹੁਣ ਉਚਲੇ ਖੱਤਿਆਂ ਦਾ ਪਾਣੀ ਫੇਰ ਉੱਧਰ ਨੂੰ ਪੈਣ ਡਿਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਜਿਹੜੀਆਂ, ਇਹ ਧਿਆਨ ਰੱਖਣ ਵਾਲੀਆਂ ਹੁੰਦੀਆਂ। ਹਮੇਸ਼ਾ ਸਭ ਤੋਂ ਪਹਿਲਾਂ ਕਣਕ ਦਾ ਉੱਚਾ ਖੱਤਾ ਭਰੋ। ਉੱਚੇ ਖੱਤੇ 'ਚ ਪਾਣੀ ਵੱਧ ਘੱਟ ਹੋ ਜੇ, ਬੰਦਾ ਨੀਵੇਂ ਖੱਤੇ ਨੂੰ ਕੱਢ ਲੈਂਦਾ।
ਰੱਬੀ ਹੋਣਾ ਪਾਈਪ ਲਾਈਨ ਪਈ ਆ, ਜੇ ਪਾਈਪ ਲਾਈਨ ਨਾ ਹੁੰਦੀ ਤੇ ਫੇਰ ਕਿੰਨਾ ਨੁਕਸਾਨ ਹਿਸਾਬ ਨਾਲ ਆ ਜਾਣਾ, ਦੋਹਰੀ ਵਾਰ ਪਾਣੀ ਕਣਕ 'ਚ ਪੈ ਜੇ ਤੇ ਨੁਕਸਾਨ ਹੋ ਜਾਂਦਾ। ਤੇ ਕਈ ਵੀਰ ਪੁੱਛਦੇ ਆ ਤੇਲਾ, ਤੇਲਾ ਅਜੇ ਤੇ ਆ ਬਹੁਤ ਕਿਤੇ ਵੀ ਨਹੀਂ ਦਿਖਦਾ। ਕੋਈ ਨਹੀਂ, 2-4 ਦਿਨ ਹੋਰ ਕੱਢ ਲਓ, ਬਾਈ ਚਾਂਸ ਬਾਅਦ ਚ ਪੈ ਜੇ ਤੇ ਫਿਰ ਜ਼ਿਆਦਾ ਨੁਕਸਾਨ ਹੋ ਜਾਂਦਾ, ਇਸ ਕਰਕੇ ਦੋ ਕਰਨੀਆਂ ਪੈਣਗੀਆਂ। ਜਦੋਂ ਤੁਹਾਨੂੰ ਪਤਾ ਲੱਗਣ ਡਿਆ ਪਿਆ ਵੀ ਆਪਣੇ ਝੋਨੇ ਦੇ, ਉਹ ਝੋਨੇ ਸੌਰੀ ਕਹਿ ਤਾ, ਕਣਕ ਦੇ ਉੱਪਰ ਇੱਕ ਦੋ ਦਾਣੇ ਬੈਠੇ ਆ, ਉਦੋਂ ਹੀ ਸਪਰੇਅ ਕਰ ਦਿਓ, ਨੁਕਸਾਨ ਨਾ ਹੋਣ ਦਵੋ। ਤੇ ਜੇ ਨਹੀਂ ਹੈਗਾ ਤਾਂ ਫਿਰ ਐਡੀ ਕਾਹਲੀ ਕਰਨ ਦੀ ਵੀ ਨਹੀਂ ਲੋੜ। ਇਸ ਕਰਕੇ ਆਪਣੀਆਂ ਕਣਕਾਂ ਇਹ ਨਿਸਰਨ ਡਈਆਂ ਵਾ। ਹੁਣ ਆਹ ਵੇਖੋ, ਹੁਣ ਇੱਧਰ ਨੂੰ ਪਾਣੀ ਖਰਾਬ ਹੋਣ ਡਿਆ, ਇਹ ਨੀਵੀਂ ਕਣਕ ਇਹਨੇ ਭਰਤੀ ਤੇ ਇਹਨੂੰ ਫੇਰ ਦੋਹਰੀ ਵਾਰ ਪਾਣੀ ਪੈ ਜਾਣਾ। ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ ਬੰਦੇ। ਉਹ ਪਾਣੀ ਹੋਰ ਵੀ ਕੋਈ ਹੌਜੀ ਖੁੱਲ੍ਹੀ ਜਾਪਦੀ ਆ। ਪਰਾਲੀ ਦਾ ਕੰਮ ਫੇਰ ਸ਼ੁਰੂ ਆਪਣਾ। ਹੈਂ? ਓਏ, ਪਹਿਲਾ ਦਿਨ ਆ ਨਾ, ਭੇਜ ਜਿਹਾ ਨਹੀਂ ਆਉਂਦਾ।
ਹਾਂ, ਅਸੀਂ ਨੱਪਦੇ ਨੱਪਦੇ ਕੁਛ ਨਹੀਂ ਤਾਂ ਮਾਰਦੇ ਪੈਰ ਤੇ।
ਹਾਂ, ਹੀ ਕਿਤੇ ਤੂੰ ਚੌਰਸ ਗੰਢ ਫਸਾਉਂਦਾ ਤੇ ਆਪ ਸੌਖਾ ਰਹਿਣਾ ਸੀ ਨਾਲੇ।
ਉਹ ਥੋੜ੍ਹਾ ਜਿਹਾ ਚੱਕ ਕੇ ਨਹੀਂ ਨਾ ਪਾਈ ਗੱਠ ਪਰ। ਚਲੋ।
ਬਸ।
ਰੁਕ ਜਾਓ ਮਾੜਾ ਜਿਹਾ ਨਾ, ਠਹਿਰ ਕੇ ਚੱਕਰ ਕਰ ਲੈਣ ਦੋ ਸੈੱਟ। ਮੁੜ ਕੇ ਵਜਨ ਚੱਕ ਕੇ ਖੜੇ ਵੇ। ਹਾਂ।
ਹੁਣ ਆ ਸੁੱਟ ਕੇ ਇੱਕ ਵਾਰ ਮੇਰੇ ਵੀਰ ਥੱਲੜੀ ਪਰਾਲੀ ਸੁੱਟੋ। ਫੇਰ ਐ ਇਧਰੇ ਵੀਰ, ਇਸ ਤਰ੍ਹਾਂ ਆ ਲੱਗ ਗਿਆ ਨਾ ਵਾਰ। ਹੁਣ ਇਹਦੇ ਉੱਤੇ ਆ ਖੁੱਲ੍ਹੀ ਪਰਾਲੀ ਸੁੱਟ ਦੇਣੀ ਆ। ਖੁੱਲ੍ਹੀ ਪਰਾਲੀ ਸੁੱਟ ਕੇ ਫੇਰ ਵਾਰ ਲਾਉਣਾ। ਹਾਂ।
10 ਲਵਾ ਲਈਏ, 10 ਜਾਣਗੇ ਜਾਂ 9 ਲਵਾਈਏ ਜੀ?
ਹੈਂ?
10 ਲਵਾ ਲਈਏ?
ਲਾ 10, 10 ਤੱਕ ਨਹੀਂ। ਹੁਣ ਦੂਜਾ ਇਹਨੂੰ ਮਾੜਾ ਮਾੜਾ ਨਾ, ਜਿਸ ਤਰ੍ਹਾਂ ਵੀ ਪੱਤੇ ਬਰਾਊਨ ਹੋ ਗਏ ਤੇ ਇਹਨੂੰ ਜਾਪਦੀ ਆ ਆਪਣੀ ਵੀ ਫੰਗੀਸਾਈਡ ਦੀ ਸਪਰੇਅ ਕਰਨੀ ਪੈਣੀ ਆ। ਅੱਜ ਸ਼ਾਮਾਂ ਨੂੰ ਤੇਲੇ ਵਾਲੀ ਸਪਰੇਅ ਵੀ ਕਰਦੇ ਆ ਬੂਟਿਆਂ ਨੂੰ। ਹੁਣ ਤੇਲੇ ਦੀ ਸ਼ਿਕਾਇਤ ਆਉਣੀ ਆ ਤੇ ਨਾਲ ਹੀ ਇੱਕ ਫੰਗੀਸਾਈਡ ਪਾ ਦੇਣੇ। ਸਪਰੇਆਂ ਵੀ ਜ਼ਰੂਰੀ ਹੋ ਜਾਂਦੀਆਂ। ਇੱਦਾਂ ਵਾ, ਜਿਹੜਾ ਆਪਾਂ ਉੱਦਾਂ ਲੈਂਦੇ, ਉਹ ਵਿੱਚ ਟੀਕੇ ਲਾਉਂਦੇ, ਉਹ ਜ਼ਿਆਦਾ ਨੁਕਸਾਨ ਆ। ਇੱਦਾਂ ਮਾੜੀਆਂ ਮੋਟੀਆਂ ਸਪਰੇਆਂ ਕਰਕੇ ਹੀ ਤੇ ਬੰਦੇ ਪਰਾਲੀ ਲੱਦਣ ਡਏ ਆ। ਬਾਗ ਨੂੰ ਪੂਰੇ ਫੁੱਲ ਹਰੇ ਭਰੇ ਲੱਗ ਗਏ ਹਨ।
ਹੁਣ ਮੰਡ ਵੀ ਆਪਣਾ ਰੰਗ ਜਿਹੜਾ ਥੋੜ੍ਹਾ ਥੋੜ੍ਹਾ ਦਿਖਾਉਣ ਡਿਆ ਪਿਆ ਵਾ। ਪਹਿਲਾਂ ਰੇਤ ਦੇ ਵਿੱਚ ਕਣਕਾਂ ਪੂਰੀਆਂ ਵਧੀਆ ਤੁਰੀਆਂ ਸੀ ਤੇ ਹੁਣ ਇਹ ਜਿੱਥੇ ਜਿੱਥੇ ਜ਼ਿਆਦੀ ਰੇਤ ਆ, ਉੱਥੇ ਕਣਕਾਂ ਸੁੱਕੀ ਜਾਂਦੀਆਂ ਆਟੋਮੈਟਿਕ ਹੀ। ਆਹ ਸਰ੍ਹੋਂ ਦਾ ਕੀ ਆ, ਸਿਆਲ 'ਚ ਲੱਗਦੀ ਵੀ ਸਰ੍ਹੋਂ ਵਧੀਆ ਹੋ ਜੂਗੀ, ਪਰ ਐ ਸੁੱਕ ਗਈ ਆ। ਕੋਰੀ ਰੇਤ ਵਾ ਇਹਦੇ ਵਿੱਚ, ਨੁਕਸਾਨ ਤੇ ਹੋਣਾ ਹੀ ਆ। ਹੌਲੀ ਹੌਲੀ ਜ਼ਮੀਨਾਂ ਬਣਨਗੀਆਂ, ਪੱਧਰ ਹੋਣਗੀਆਂ, ਫੇਰ ਜਾ ਕੇ ਗੱਲ ਬਣਨੀ ਆ। ਆ ਵੀਰ ਹੁਣ ਵਿਚਾਰਾ ਪੱਧਰ ਕਰਨ ਡਿਆ, ਹੁਣ ਮੱਕੀ ਲਾਊਗਾ, ਕਰੂਗਾ ਕੰਮ ਸਾਰੇ। ਚਲੋ, ਹੌਲੀ ਹੌਲੀ ਸਾਰੇ ਕੰਮ ਹੋ ਜਾਣੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਦਰਿਆ ਦੀ ਹਾਲਤ ਠੀਕ ਆ, ਡਾਊਨ ਹੀ ਆ ਦਰਿਆ ਪੂਰਾ, ਬਾਹਲਾ ਚੜ੍ਹਿਆ ਨਹੀਂ ਆ। ਬਸ ਹੁਣ ਇਹਦਾ ਹੀ ਡਰ ਰਿਹਾ ਕਰਨਾ, ਚੜ੍ਹ ਗਿਆ ਹੋਏ, ਲਹਿ ਗਿਆ ਹੋਏ, ਬਸ ਇਹੋ ਹੀ ਸਾਰਾ ਸੀ। ਬਾਅਦ ਪਹਿਲੇ ਦਿਨ ਕੀਤਾ ਇੰਜਣ ਚਾਲੂ। ਇਹ ਇੰਜਣਾਂ ਦਾ ਇਹ ਫਾਇਦਾ ਹੈਗਾ ਵੀ ਬਸ ਤੇਲ ਪਾਣੀ ਬਦਲੋ ਤੇ ਸਾਫ਼, ਬਹੁਤ ਵਧੀਆ ਚੱਲਦੀ ਹੈ। ਇਹਦਾ ਤੇਲ ਬਦਲਦਾ ਈ। ਇਹਨੂੰ ਮਾੜਾ ਜਿਹਾ ਖੜਕਾ ਦੇ ਆ, ਗੰਦ ਜਿਹਾ ਨਿਕਲ ਜੂਗਾ। ਬਾਬਾ ਜੀ ਆਪਣੇ ਇਹਨਾਂ ਚੀਜ਼ਾਂ ਦੇ ਮਾਹਰ ਆ, ਕਾਹਲਾ ਨਹੀਂ ਪੈਂਦਾ। ਅਜੇ ਅਸੀਂ ਥੋੜ੍ਹੇ ਕਾਹਲੇ ਪੈ ਜਾਂਦੇ ਆਂ। ਹਰ ਇੱਕ ਬੰਦੇ ਦਾ ਯਾਰ ਗੁਣ ਹੁੰਦਾ ਇਹਦੇ 'ਚ, ਇਹ ਬੜਾ ਤਕੜਾ ਗੁਣ ਆ ਵੀ ਸਹਿਜ ਮਤੇ ਨਾਲ ਕੰਮ ਕਰਨਾ, ਭਲਾ ਥੋੜ੍ਹਾ ਹੋ ਜੇ। ਇਹ ਸਾਡੇ ਫਾਰਮ ਦਾ ਇੰਜੀਨੀਅਰ ਆ, ਹਰਜਿੰਦਰ ਸਿੰਘ ਉਹਦਾ ਨਾਮ ਆ। ਚਲੋ ਮੇਰਾ ਤੇ ਕੰਮ ਆ ਉਦਲੀ ਪੁਦਲੀ ਦਾ ਹੀ ਹੁੰਦਾ ਵਾ ਜਾਂ ਕੋਈ ਚੀਜ਼ ਲੈਣ ਦੀ। ਇਹਨੇ ਵੇਖ ਲਾ ਸਾਰੀ ਦਿਹਾੜੀ ਇੰਜੀਨੀਅਰਿੰਗ, ਮੰਨ ਲਾ ਵੀ ਕੋਈ ਵੀ ਚੀਜ਼ ਖਰਾਬ ਆ ਜਾਂ ਕੁਛ ਵੀ ਆ, ਇਹਨੂੰ ਆਖਣਾ ਤੂੰ ਬਣਾ, ਕਿਉਂਕਿ ਇਹਨੇ ਕਾਹਲੇ ਨਹੀਂ ਪੈਣਾ, ਸਹਿਜ ਮਤੇ ਨਾਲ ਕੰਮ ਕਰਨਾ। ਹੁਣ ਕਣਕ ਨੂੰ ਮਾਰਨਾ ਏ ਗੇੜਾ। ਸ਼ਾਮਾਂ ਨੂੰ ਪਤਾ ਲੱਗਦਾ ਹੁੰਦਾ ਵੀ ਕਿੱਦਾਂ ਕੋਈ ਬਿਮਾਰੀ ਸ਼ਮਾਰੀ ਜਾਂ ਕੋਈ ਕਣਕ ਭਰਨ ਵਾਲੀ। ਜੇ ਭਰਨ ਵਾਲੀ ਹੋਈ ਤੇ ਸ਼ਾਮਾਂ ਨੂੰ ਧੁੱਪ ਦੇ ਨਾਲ ਜਿਹੜੀ ਕਣਕ ਆ ਉਹ ਕੁਮਲਾਉਂਦੀ ਆ। ਇਹ ਮੰਡ ਦੇ ਵਿੱਚ ਕੋਈ ਅਜੇ ਤੇਲੇ ਦਾ ਨਹੀਂ ਕੋਈ ਛਿੱਟਾ ਨਾ, ਅਜੇ ਕੋਈ ਔਰ ਨਹੀਂ। ਇਹ ਦਿਨੇ ਤਰੇਲ ਹੁੰਦੀ, ਫਿਰ ਗੇੜਾ ਨਹੀਂ ਵੱਜਦਾ। ਸ਼ਾਮ ਨੂੰ ਤੇਲੇ ਦਾ ਵੀ ਪਤਾ ਲੱਗ ਜਾਣਾ ਵੀ ਤੇਲਾ ਤਾਂ ਨਹੀਂ ਕਿਤੇ ਹੋਰ ਵੀ ਸੁੱਕਦੀ ਸਾਕਦੀ, ਇਹ ਪਤਾ ਲੱਗ ਜਾਣਾ। ਇਸ ਕਰਕੇ ਕਣਕ ਨੂੰ ਜਦੋਂ ਵੀ ਗੇੜਾ ਮਾਰਨਾ, ਸ਼ਾਮਾਂ ਨੂੰ ਮਾਰੋ, ਫਿਰ ਹਰ ਇੱਕ ਚੀਜ਼ ਦਾ ਪਤਾ ਲੱਗਦਾ। ਬਾਕੀ ਬਹੁਤ ਭਾਰੀਆਂ ਕਣਕਾਂ ਐਤਕੀਂ। ਜਿਹੜੀ ਆ ਠੰਡ ਅਜੇ ਤੱਕ ਪੈਣ ਡਈ ਆ, ਇਹਦੇ ਨਾਲ ਕਣਕਾਂ ਦਾ ਜਿਹੜਾ ਝਾੜ ਆ ਉਹ ਵਧੂਗਾ। ਛੇਤੀਆਂ ਕਣਕਾਂ ਦਾ ਪਤਾ ਨਹੀਂ, ਗੇਤਰੀਆਂ ਦਾ ਐਤਕੀਂ ਕਿ ਝਾੜ ਵੱਧ ਜਾਣਾ, ਕਿਉਂਕਿ ਮੌਸਮ ਦੇ ਉੱਤੇ ਡਿਪੈਂਡ ਹੁੰਦਾ ਵਾ। ਜਿੰਨੀਆਂ ਮਰਜ਼ੀ ਸਪਰੇਆਂ ਕਰ ਲਈਏ, ਜੇ ਮੌਸਮ ਸਹੀ ਆ ਫਿਰ ਝਾੜ ਵੱਧ ਜਾਣਾ, ਨਹੀਂ ਤੇ ਨਹੀਂ। ਇਹ ਤੇ ਆਪਾਂ ਝੋਨੇ ਦਾ ਤਜਰਬਾ ਕਰ ਹੀ ਲਿਆ। ਬੂਟਿਆਂ ਨੂੰ ਕਰਨ ਲੱਗੇ ਸਪਰੇਅ। ਮੋਟਰ ਚਲਾ ਕੇ, ਨਹੀਂ ਤੇ ਉੱਥੋਂ ਭਰ ਲੈਣਾ ਸੀ ਆਪਾਂ ਚੁਬੱਚੇ 'ਚ, ਪਰ ਜਾਣਾ ਨਹੀਂ ਲਾਗੇ ਨੇ। ਬੂਟਿਆਂ ਨੂੰ ਸਪਰੇਅ ਕਰਨ ਡਏ NPK ਤੇ ਤੇਲੇ ਵਾਲੀ। ਆ ਫੜੀ।
ਚੱਲ ਕਰ ਬੰਦ। ਇੱਕ ਟਰਾਲਾ ਹੋ ਗਿਆ ਵੀਰਾਂ ਦਾ ਲੋਡ ਤੇ ਬੂਟਿਆਂ ਨੂੰ ਵੱਜ ਗਈ ਹੁਣ ਸਪਰੇਅ। ਭਰਾਵਾ, ਪਹਿਲੀ ਵਾਰ ਮਾਰੀ ਸਪਰੇਅ, ਵਾਹਿਗੁਰੂ ਸੌਖੀ ਰੱਖੇ। ਅੱਗੇ ਤੇ ਟੈਨਸ਼ਨ ਨਹੀਂ ਹੁੰਦੀ, ਹੁਣ ਵੈਸੇ ਹੀ ਮਨ ਤੇ ਟੈਨਸ਼ਨ ਜਿਹੀ ਵੀ ਕੋਈ ਖਰਾਬ ਨਾ ਹੋ ਜੇ, ਕਿਉਂਕਿ ਅੱਗੇ ਉਹ ਆਪ ਕਰਦਾ ਹੈ। ਹੁਣ ਜੇ ਖਰਾਬ ਹੋ ਗਿਆ ਫੇਰ ਆਖਣਾ ਵੀ ਲੈ ਕਿੰਨਾ ਕੀਤਾ। ਵਾਹਿਗੁਰੂ ਸੌਖੀ ਰੱਖੀਂ ਭਰਾਵਾ। ਤੇ ਜਿਹੜੇ ਜਿਹੜੇ ਬੂਟੇ ਰਹਿ ਗਏ ਆ, ਉਹਨਾਂ ਨੂੰ ਬਾਅਦ ਚ ਮਾਰ ਕੇ ਹੱਥ ਵਾਲੇ ਪੰਪ ਨਾਲ ਮਾਰ ਦਾਂਗੇ। ਥੋੜ੍ਹੀ ਰਹਿ ਗਈ ਆ ਗੁੱਠ ਜਿਹੀ ਚ, ਬਾਕੀ ਵੱਜ ਗਈ ਆ ਤੇਲੇ ਵਾਲੀ ਤੇ 19-19 ਮਾਰੀ ਆ, ਸਾਰੇ ਵੱਜ ਗਈ ਤਕਰੀਬਨ ਸਬਜ਼ੀ ਸੁਬਜ਼ੀ ਨੂੰ ਵੀ। ਤੇ ਅੱਜ ਦਾ ਬਲੌਗ ਆਪਣਾ ਇੰਨਾ ਕੁ। ਤੇ ਸਾਰੇ ਵੀਰ ਪੁੱਛਦੇ ਆ ਪੱਠੇ ਵੱਢਣ ਵਾਲੀ ਮਸ਼ੀਨ, ਉਹ ਆਪਾਂ ਸੁਲਤਾਨਪੁਰੋਂ ਥਿੰਦ ਮਸ਼ੀਨਰੀ ਵਾਲਿਆਂ ਤੋਂ ਲਈ ਆ, ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇ ਦਾਂਗੇ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਜਿਹੜੇ ਆਪਣਾ ਬਲੌਗ ਵੇਂਹਦੇ ਆ। ਤੇ ਅੱਜ ਦਾ ਬਲੌਗ ਆਪਣਾ ਐਡਾ ਹੀ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।